ਦੋਸਤੋ, ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਇਆ ਇੱਕ ਹੋਰ ਵੀਡੀਓ ਦੇ ਨਾਲ ਮੈਂ ਗੁਰਿੰਦਰ, ਤੇ ਫੇਰ ਉਹੀ ਸੇਮ ਕੋਸ਼ਿਸ਼ ਕਿ ਆਪਾਂ ਕੁਝ ਮੋਟੀਵੇਸ਼ਨਲ ਗੱਲਾਂ ਕਰ ਸਕੀਏ, ਕੁਝ ਸਕੂਨ ਦੇਣ ਵਾਲੀਆਂ, ਚੈਨ ਦੇਣ ਵਾਲੀਆਂ ਤੇ ਕੁਝ ਜ਼ਿੰਦਗੀ 'ਚ ਕੰਮ ਆ ਸਕਣ ਵਾਲੀਆਂ ਗੱਲਾਂ ਆਪਾਂ ਆਹ ਜਿਹੜੇ ਪੰਜ ਸੱਤ ਮਿੰਟ ਹੁੰਦੇ ਨੇ ਇਹਦੇ ਵਿੱਚ ਕਰ ਸਕੀਏ। ਸੋ ਅੱਜ ਦਾ ਵੀ ਵਿਸ਼ਾ ਕੁਝ ਇਸ ਤਰ੍ਹਾਂ ਦਾ ਹੀ ਆ, ਤੁਹਾਨੂੰ ਚੰਗਾ ਲੱਗੂਗਾ। ਅੱਜ ਦੀ ਜ਼ਿੰਦਗੀ ਬਾਰੇ ਗੱਲ ਕਰਾਂਗੇ। ਬਹੁਤ ਆਪਾਂ ਕਹਿੰਦੇ ਆ ਵੀ ਤੇਜ਼ ਜ਼ਿੰਦਗੀ ਆ, ਬਹੁਤ ਐਡਵਾਂਸ ਜ਼ਿੰਦਗੀ ਆ, ਹਰੇਕ ਨੂੰ ਦੌੜ ਲੱਗੀ ਆ ਕਿ ਉਹ ਇੱਕ ਦੂਜੇ ਤੋਂ ਅੱਗੇ ਨਿਕਲ ਜੇ। ਠੀਕ ਹੈ, ਜ਼ਮਾਨੇ ਦੇ ਹਿਸਾਬ ਦੇ ਨਾਲ ਕਹਿੰਦੇ ਚੱਲਣਾ ਵੀ ਪੈਂਦਾ ਵਾ। ਸੋ ਜਿੱਦਾਂ ਦਾ ਜ਼ਮਾਨਾ ਵਾ ਉੱਦਾਂ ਦੇ ਆਪਾਂ ਨੂੰ ਵੀ ਬਣਨਾ ਪੈਣਾ ਵਾ। ਸੋ ਕਿਵੇਂ ਬਣੀਏ ਅੱਜ ਦੀ ਜ਼ਿੰਦਗੀ 'ਚ? ਜੇ ਆਪਾਂ ਵਧੀਆ ਢੰਗ ਦੇ ਨਾਲ ਰਹਿਣਾ ਚਾਹੁੰਦੇ ਆ ਤਾਂ ਚਾਰ ਚੀਜ਼ਾਂ ਤੁਹਾਡੇ ਕੋਲ ਹੋਣੀਆਂ ਬਹੁਤ ਜ਼ਰੂਰੀ ਨੇ। ਤੇ ਇਹ ਵੀ ਕਹਿ ਸਕਦੇ ਆ ਕਿ ਸਮਾਰਟ ਹੋਣ ਦੇ ਲਈ ਅੱਜ ਦੀ ਜ਼ਿੰਦਗੀ 'ਚ ਜਿਹੜੀ ਸਮਾਰਟਨੈਸ ਬਹੁਤ ਜ਼ਰੂਰੀ ਆ, ਉਹਨੂੰ ਆਪਾਂ ਆਹ ਚਾਰ ਚੀਜ਼ਾਂ ਜੇ ਸਾਡੇ ਕੋਲ ਨੇ, ਉਹਦੇ ਨਾਲ ਤੁਸੀਂ ਇਸ ਚੀਜ਼ ਦੇ ਵਿੱਚ ਕਾਮਯਾਬ ਹੋ ਸਕਦੇ ਹੋ ਕਿ ਤੁਸੀਂ ਸਮਾਰਟ ਕਹਾਓਗੇ ਇਸ ਸਮਾਜ ਦੇ ਵਿੱਚ। ਆਜੋ ਕਰਦੇ ਆ ਗੱਲਬਾਤ। ਪਹਿਲੀ ਚੀਜ਼ ਜੋ ਹੋਣੀ ਬਹੁਤ ਜ਼ਰੂਰੀ ਆ ਜੀ, ਪੈਸਾ। ਪੈਸੇ ਵਾਲਾ ਪੁਆਇੰਟ ਤਾਂ ਮੇਰੀ ਹਰ ਦੂਜੀ ਤੀਜੀ ਵੀਡੀਓ 'ਚ ਰਿਪੀਟ ਹੋ ਰਿਹਾ, ਕਿਸੇ ਵੱਖਰੇ ਅੰਦਾਜ਼ ਦੇ ਨਾਲ ਇਹ ਪੁਆਇੰਟ ਜ਼ਰੂਰ ਆ ਰਿਹਾ ਵਾ। ਸੋ ਇੱਕ ਕੌੜੀ ਸੱਚਾਈ ਤਾਂ ਇਹੀ ਆ ਕਿ ਪੈਸਾ ਅੱਜ ਦੀ ਲੋੜ ਆ, ਪੈਸੇ ਬਿਨਾਂ ਅੱਜ ਦੀ ਜ਼ਿੰਦਗੀ ਆਪਾਂ ਸੋਚ ਹੀ ਨਹੀਂ ਸਕਦੇ। ਕਈ ਲੋਕ ਕਹਿ ਦਿੰਦੇ ਨੇ ਜੀ ਪੈਸਾ ਸਾਰਾ ਕੁਝ ਨਹੀਂ ਹੁੰਦਾ ਜਾਂ ਪੈਸੇ ਬਿਨਾਂ ਵੀ ਜ਼ਿੰਦਗੀ ਆਪਾਂ ਜੀ ਸਕਦੇ ਹਾਂ, ਪਰ ਕਹਿਣ ਦੀਆਂ ਗੱਲਾਂ ਨੇ। ਪ੍ਰੈਕਟੀਕਲ ਇੱਕ ਗੱਲ ਕਰਾਂ ਅੱਜ, ਸ਼ਾਇਦ ਕਿਸੇ ਨੂੰ ਕੌੜੀ ਲੱਗ ਜੇ, ਤਾਂ ਪੈਸਾ ਹੋਣਾ ਬਹੁਤ ਜ਼ਰੂਰੀ ਆ। ਪੈਸਾ ਸਾਰਾ ਕੁਝ ਨਹੀਂ ਹੁੰਦਾ, ਪਰ ਬਹੁਤ ਕੁਝ ਹੁੰਦਾ ਵਾ ਪੈਸਾ। ਪਰ ਸ਼ਰਤ ਇਹ ਆ ਕਿ ਓਨਾ ਕੁ ਪੈਸਾ ਹੋਵੇ ਤੁਹਾਡੇ ਪੈਰ ਜ਼ਮੀਨ 'ਤੇ ਰਹਿਣ ਤੇ ਤੁਹਾਡਾ ਦਿਮਾਗ ਨਾ ਖਰਾਬ ਕਰੇ ਉਹ ਪੈਸਾ। ਪੈਸਾ ਕਿਸੇ ਨਾਲ ਠੱਗੀ ਮਾਰ ਕੇ ਨਾ ਕਮਾਇਆ ਹੋਵੇ, ਕਿਸੇ ਨਾਲ ਮਾੜਾ ਕਰਕੇ ਨਾ ਕਮਾਇਆ ਹੋਵੇ, ਗਰੀਬ ਦਾ ਹੱਕ ਨਾ ਮਾਰਿਆ ਹੋਵੇ ਤੇ ਕਿਸੇ ਨਾਲ ਬੇਈਮਾਨੀ ਨਾ ਕੀਤੀ ਹੋਵੇ। ਇਮਾਨਦਾਰੀ ਦੇ ਨਾਲ ਵੀ ਪੈਸਾ ਕਮਾ ਸਕਦੇ ਹਾਂ। ਇੱਕ ਵਾਰ ਪਹਿਲਾਂ ਗੱਲ ਕੀਤੀ ਸੀ ਕਿ ਬਹੁਤ ਅੱਜ ਕੱਲ੍ਹ ਰਿਸੋਰਸਿਸ ਨੇ, ਜੇ ਤੁਸੀਂ ਕਹਿੰਦੇ ਹੋ ਵੀ ਬੜੇ ਰੁਜ਼ਗਾਰ ਦੇ ਸਾਧਨ ਸਾਡੇ ਕੋਲੋਂ ਖੋਹ ਲਏ ਗਏ ਨੇ, ਪਰ ਬਹੁਤ ਕੁਝ ਨਵਾਂ ਵੀ ਆਇਆ ਜਿਹਦੇ ਜ਼ਰੀਏ ਆਪਾਂ ਪੈਸੇ ਨਵੇਂ-ਨਵੇਂ ਤਰੀਕੇ ਦੇ ਨਾਲ ਕਮਾ ਸਕਦੇ ਹਾਂ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਵੀ ਕਮਾ ਸਕਦੇ ਹਾਂ। ਕੋਈ ਇਹੋ ਜਿਹੀ ਗੱਲ ਨਹੀਂ, ਇਮਾਨਦਾਰੀ ਦੇ ਨਾਲ। ਤੇ ਇਹ ਤੁਹਾਡਾ ਦਿਮਾਗ ਆ, ਤੁਹਾਡੀ ਮਿਹਨਤ ਆ, ਤੁਸੀਂ ਸਮਾਰਟ ਵਰਕ ਕਿਵੇਂ ਕਰਕੇ ਆਪਣੀ ਜਿਹੜੀ ਪੂੰਜੀ ਦੇ ਵਿੱਚ ਵਾਧਾ ਕਰੋਗੇ ਤੇ ਖੁਸ਼ਹਾਲੀ ਆ ਜਿਹੜੀ ਕਿਤੇ ਨਾ ਕਿਤੇ ਜ਼ਰੂਰ ਆਊਗੀ। ਸਾਰੀ ਜਿਹੜੀ ਮੈਂ ਤਵੱਜੋ, ਸਾਰੀ ਵੈਲਿਊ ਪੈਸੇ ਨੂੰ ਨਹੀਂ ਦੇ ਰਿਹਾ ਕਿ ਬਾਕੀ ਹੋਰ ਕੁਝ ਵੀ ਜ਼ਰੂਰੀ ਨਹੀਂ, ਪਰ ਹਾਂ ਇੱਕ ਪਾਰਟ ਆ ਜ਼ਿੰਦਗੀ ਦਾ, ਇਹਦੇ ਬਿਨਾਂ ਆਪਾਂ ਅਧੂਰੇ ਆ। ਇਹ ਕਮਾਉਣ ਦੇ ਲਈ, ਵੱਧ ਤੋਂ ਵੱਧ ਕਮਾਉਣ ਦੇ ਲਈ ਇਮਾਨਦਾਰੀ ਦੇ ਨਾਲ ਸਾਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਵਾ। ਦੂਜੀ ਚੀਜ਼ ਆ ਜੀ ਚੰਗੀ ਸਿਹਤ, ਇਹ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ।
ਮੇਰੇ ਕਹਿਣ ਦਾ ਇਹ ਮਤਲਬ ਨਹੀਂ ਕਿ ਪਹਿਲਾਂ ਜ਼ਰੂਰੀ ਨਹੀਂ ਸੀ, ਪਰ ਪਹਿਲਾਂ ਇਹ ਕਹਿਣ ਦੀ ਲੋੜ ਨਹੀਂ ਸੀ ਕਿ ਆਪਣੀ ਸਿਹਤ ਦਾ ਆਪਾਂ ਧਿਆਨ ਰੱਖੀਏ। ਕਿਉਂ? ਕਿਉਂਕਿ ਜਿੰਨੇ ਸਾਡੇ ਬਜ਼ੁਰਗ ਹੋਏ ਨੇ, ਸਾਡੇ ਪੁਰਖੇ ਹੋਏ ਨੇ, ਉਹਨਾਂ ਦੀਆਂ ਖੁਰਾਕਾਂ ਕੁਝ ਇਸ ਤਰ੍ਹਾਂ ਦੀਆਂ ਸੀ, ਉਹਨਾਂ ਦਾ ਲਾਈਫ ਸਟਾਈਲ ਕੁਝ ਇਸ ਤਰ੍ਹਾਂ ਦੇ ਇਸ ਤਰ੍ਹਾਂ ਦਾ ਸੀਗਾ, ਕੰਮਕਾਜ ਇਹੋ ਜਿਹੇ ਸੀਗੇ ਕਿ ਸਿਹਤ ਖਰਾਬ ਹੁੰਦੀ ਹੋਈ ਨਹੀਂ ਸੀ, ਬਿਲਕੁਲ ਫਿੱਟ ਰਹਿੰਦੇ ਸੀ, ਤੰਦਰੁਸਤ ਰਹਿੰਦੇ ਸੀ। ਨਾ ਕਦੇ ਕੋਈ ਜਿੰਮ ਗਿਆ ਸੀ, ਨਾ ਕਦੇ ਕੋਈ ਇੰਨੇ ਖਾਣ ਪੀਣ ਦੇ ਪਰਹੇਜ਼ ਕੀਤੇ ਸੀ, ਪਰ ਫਿਰ ਵੀ ਲੋਕ ਫਿੱਟ ਸੀ। ਉਦੋਂ ਜ਼ਮਾਨਾ ਹੋਰ ਸੀ, ਪਰ ਅੱਜ ਦਾ ਜ਼ਮਾਨਾ ਇਹੋ ਜਿਹਾ ਕਿ ਆਪਣੀ ਜਿਹੜੀ ਫਿਜ਼ੀਕਲ ਐਕਟੀਵਿਟੀ ਘੱਟ ਹੈ, ਆਪਾਂ ਨੂੰ ਖੁਰਾਕਾਂ ਜਿਹੜੀਆਂ ਚਾਹੀਦੀਆਂ ਉਹ ਆਪਾਂ ਨਹੀਂ ਖਾ ਸਕਦੇ, ਨਾ ਖਾ ਰਹੇ ਹਾਂ, ਅਤੇ ਕੁਝ ਲਾਈਫ ਸਟਾਈਲ ਆਪਣੇ ਇੱਦਾਂ ਦੇ ਹੈਗੇ ਆ। ਅਤੇ ਚਲੋ ਕੋਈ ਨਹੀਂ, ਇਹ ਵੀ ਇੱਕ ਜ਼ਿੰਦਗੀ ਦਾ ਹਿੱਸਾ ਵਾ ਕਿ ਬਦਲਾਅ ਆ ਜਿਹੜਾ ਉਹ ਹੋਣਾ ਹੁੰਦਾ ਵਾ। ਅੱਜ ਉਹ ਬਦਲਾਅ ਆ ਜਿਹੜਾ ਆਇਆ ਵਾ, ਤਾਂ ਇਹ ਸਾਡੇ ਹੱਥ ਆ ਅਸੀਂ ਆਪਣੀ ਸਿਹਤ ਦਾ ਖਿਆਲ ਕਿਵੇਂ ਰੱਖਣਾ ਵਾ, ਅਸੀਂ ਆਪਣੇ ਆਪ ਨੂੰ ਤੰਦਰੁਸਤ ਕਿਵੇਂ ਰੱਖਣਾ ਵਾ। ਤੰਦਰੁਸਤ ਰੱਖਣ ਦਾ ਸਿਰਫ ਇਹ ਮਤਲਬ ਨਹੀਂ ਕਿ ਅਸੀਂ ਮੋਟੇ ਸੀਗੇ ਜੀ, ਅਸੀਂ ਬਹੁਤ ਹੁਣ ਸਲਿਮ ਹੋ ਗਏ, ਪਤਲੇ ਹੋ ਗਏ। ਪਤਲੇ ਹੋਣ ਨਾਲ ਇਹ ਨਹੀਂ ਕਿ ਆਪਾਂ ਤੰਦਰੁਸਤ ਹੋ ਗਏ। ਤੁਸੀਂ ਦੇਖਣ ਨੂੰ ਥੋੜ੍ਹੇ ਜਿਹੇ ਮੋਟੇ ਲੱਗਦੇ ਹੋ, ਚੱਲ ਜੂਗਾ, ਐਕਟਿਵ ਹੋਣੇ ਚਾਹੀਦੇ ਹੋ ਅਤੇ ਤੁਹਾਡੀ ਜਿਹੜੀ ਸਿਹਤ ਆ ਉਹ ਬਿਲਕੁਲ ਤੰਦਰੁਸਤ ਹੋਣੀ ਚਾਹੀਦੀ ਆ, ਫਿਟ ਐਂਡ ਫਾਈਨ ਤੁਸੀਂ ਹੋਣੇ ਚਾਹੀਦੇ ਹੋ, ਤਾਂ ਜਿਹੜੀ ਅੱਜ ਦੀ ਜ਼ਿੰਦਗੀ ਦੇ ਵਿੱਚ ਮੁਕਾਬਲਾ ਕਰ ਸਕੋਗੇ। ਇਹ ਜੋ ਕੁਝ ਵੀ ਅੱਜ ਚੱਲ ਰਿਹਾ ਵਾ, ਜਿੱਦਾਂ ਦੀ ਇਹ ਜ਼ਿੰਦਗੀ ਨਾਲ ਕਹਿ ਲਓ, ਜੇ ਭਿੜਨਾ ਵਾ ਤਾਂ ਸਿਹਤ ਦਾ ਖਿਆਲ ਰੱਖਣਾ ਪੈਣਾ। ਤੀਜੀ ਚੀਜ਼ ਤੁਹਾਡੇ ਕੋਲ ਅੱਜ ਹੋਣੀ ਚਾਹੀਦੀ ਆ ਜੀ, ਸਕਿੱਲਸ ਜਿਹੜੇ ਆ ਉਹ ਹੋਣੇ ਚਾਹੀਦਾ, ਕੋਈ ਨਾ ਕੋਈ ਹੱਥੀਂ ਕੰਮ ਕਹਿ ਲਓ ਕਿ ਤੁਹਾਨੂੰ ਕਰਨਾ ਆਉਣਾ ਚਾਹੀਦਾ ਵਾ। ਆਪਾਂ ਨਾ, ਮੈਂ ਹੁਣ ਅੱਸੀ ਬੋਰਨ, ਸਤਾਨਵੇਂ ਦਾ ਮੇਰਾ ਬਰਥ ਆ, ਜਾਂ ਜਿਹੜੇ ਨਾਈਨਟੀਜ਼ ਬੋਰਨ ਨੇ, ਇਹਨਾਂ ਨੇ ਗਲਤੀਆਂ ਕੀਤੀਆਂ ਨੇ ਕੁਝ ਵੀ, ਕੋਈ ਲਾਈਫ ਦੇ ਜਿਹੜੇ ਫਿਊਚਰ ਦੇ ਕਹਿ ਲਓ ਕਰੀਅਰ ਕਰੀਅਰ ਦੇ ਡਿਸੀਜਨ ਸਹੀ ਨਹੀਂ ਲਏ, ਪੜ੍ਹਾਈਆਂ ਪਿੱਛੇ ਪਏ ਰਹੇ, ਡਿਗਰੀਆਂ ਦੇ ਪਿੱਛੇ ਪਏ ਰਹੇ ਅਤੇ ਉਹਨਾਂ ਦਾ ਮੁੱਲ ਨਹੀਂ ਪਿਆ। ਅੱਜ ਕੱਲ੍ਹ ਉਹ ਜ਼ਮਾਨਾ ਨਹੀਂ, ਅੱਜ ਕੱਲ੍ਹ ਜ਼ਮਾਨਾ ਵਾ ਪੜ੍ਹ ਭਾਵੇਂ ਘੱਟ ਲਓ, ਕੋਈ ਤੁਹਾਡੇ ਕੋਲ ਸਕਿੱਲ ਹੋਣਾ ਚਾਹੀਦਾ ਜਿਹਦੇ ਨਾਲ ਤੁਸੀਂ ਰੁਜ਼ਗਾਰ ਬਣਾ ਸਕੋ ਆਪਣਾ, ਆਪਣੇ ਪਰਿਵਾਰ ਨੂੰ ਪਾਲ ਸਕੋ, ਪੈਸਾ ਕਮਾ ਸਕੋ। ਤੁਹਾਡਾ ਇਹ ਮਕਸਦ ਹੋਣਾ ਚਾਹੀਦਾ। ਅਤੇ ਇਹ ਵੀ ਕਿਹਾ ਜਾ ਸਕਦਾ ਕਿ ਅੱਜ ਕੱਲ੍ਹ ਹਾਰਡ ਵਰਕ ਦੇ ਨਾਲੋਂ ਸਮਾਰਟ ਵਰਕ ਦਾ ਜ਼ਮਾਨਾ ਵਾ। ਸਮਾਰਟ ਵਰਕ ਦਾ ਮਤਲਬ ਕਿ ਦਿਮਾਗ, ਜਿੱਦਾਂ ਪਹਿਲੇ ਪੁਆਇੰਟ 'ਚ ਮੈਂ ਗੱਲ ਕੀਤੀ ਕਿ ਦਿਮਾਗ ਵਰਤੋ, ਕਿ ਆਪਾਂ ਘੱਟ ਮਿਹਨਤ ਕਰਕੇ ਵੀ ਜ਼ਿਆਦਾ ਪੈਸਾ ਕਿਵੇਂ ਕਮਾ ਸਕਦੇ ਹਾਂ। ਸੋ ਖੇਡ ਇਹ ਦਿਮਾਗ ਦੀ ਆ ਸਾਰੀ। ਇਹ ਤੁਹਾਡੇ ਕੋਲ ਕਾਬਲੀਅਤ ਆ ਨਾ ਜਿਹੜੀ, ਇਹ ਹੋਣੀ ਚਾਹੀਦੀ ਆ। ਸਮਾਰਟਨੈਸ ਆ ਜਿਹੜੀ ਉਹ ਹੋਣੀ ਚਾਹੀਦੀ ਆ, ਐਕਟਿਵਨੈਸ ਹੋਣੀ ਚਾਹੀਦੀ ਆ। ਅਤੇ ਇਹ ਸਾਰਾ ਕੁਝ ਜਿਹੜਾ ਅੱਜ ਦੀ ਜ਼ਿੰਦਗੀ ਦੇ ਵਿੱਚ ਜੇ ਤੁਹਾਡੇ ਕੋਲ ਹੈਗਾ ਤਾਂ ਕਦੇ ਮਾਰ ਨਹੀਂ ਖਾਓਗੇ ਅਤੇ ਤੁਸੀਂ ਅੱਗੇ ਵੱਧਦੇ ਜਾਓਗੇ।
ਹੁਣ ਆਉਂਦਾ ਜੀ ਚੌਥਾ ਪੁਆਇੰਟ, ਤੇ ਇਹ ਪੁਆਇੰਟ ਦੇ ਵਿੱਚ ਕਾਫੀ ਕੁਝ ਐਡ ਕਰ ਦੇਣਾ ਮੈਂ। ਗਟਸ ਹੋਣੇ ਚਾਹੀਦੇ ਆ ਤੁਹਾਡੇ ਵਿੱਚ, ਹਿੰਮਤ ਪੰਜਾਬੀ ਚ ਕਹਿੰਦੇ ਆ ਜਿਹਨੂੰ, ਸੈਲਫ ਰਿਸਪੈਕਟ ਹੋਣੀ ਚਾਹੀਦੀ ਆ ਤੁਹਾਡੀ, ਪੰਜਾਬੀ ਚ ਕਹਿ ਸਕਦੇ ਆ ਅਣਖ ਜ਼ਰੂਰੀ ਆ ਜੀ। ਅੱਜ ਦੇ ਸਮੇਂ ਦੇ ਵਿੱਚ ਮਾੜੀ ਮੋਟੀ ਅਣਖ ਤੁਹਾਨੂੰ ਰੱਖਣੀ ਪੈਣੀ ਆ। ਕੌਨਫੀਡੈਂਸ ਹੋਣਾ ਚਾਹੀਦਾ ਤੁਹਾਨੂੰ, ਨੈਗੇਟਿਵਿਟੀ ਬਿਲਕੁਲ ਨਹੀਂ ਹੋਣੀ ਚਾਹੀਦੀ, ਤੁਸੀਂ ਢਿੱਲੇ ਨਹੀਂ ਹੋਣੇ ਚਾਹੀਦੇ, ਆਲਸੀ ਨਹੀਂ ਹੋਣੇ ਚਾਹੀਦੇ। ਤੇ ਜੇ ਤੁਸੀਂ ਅੱਜ ਕੱਲ੍ਹ ਇਹ ਫੀਲਿੰਗ ਲੈ ਕੇ ਜਿਉਂਦੇ ਹੋ ਵੀ ਯਾਰ ਆਹ ਕੰਮ ਆ ਇਹ ਮੈਂ ਨਹੀਂ ਕਰ ਸਕਦਾ ਜਾਂ ਕਰ ਸਕਦੀ, ਉਹ ਫਲਾਣਾ ਬੰਦਾ ਬਹੁਤ ਤੇਜ਼ ਆ ਵੀ ਉਹ ਕਰ ਲੂ, ਨਹੀਂ, ਤੁਸੀਂ ਕਹੋ ਮੈਂ ਵੀ ਕਰ ਲੂੰ ਯਾਰ। ਅੱਜ ਕੱਲ੍ਹ ਇਹ ਜਿਹੜੀ ਪੋਜ਼ੀਟਿਵਿਟੀ ਆ ਉਹ ਤੁਹਾਨੂੰ ਅੱਗੇ ਲੈ ਕੇ ਜਾਊਗੀ। ਸੋ ਇੱਕ ਨਿਚੋੜ ਕੱਢਾਂ, ਅੱਜ ਦੇ ਇਸ ਜ਼ਮਾਨੇ ਦੇ ਵਿੱਚ ਭੋਲੇ ਹੋ ਕੇ ਨਹੀਂ ਜੀ ਸਕਦੇ ਤੁਸੀਂ, ਤੁਹਾਨੂੰ ਦੁਨੀਆ ਵੇਚ ਕੇ ਖਾ ਜਾਊਗੀ। ਸੋ ਥੋੜ੍ਹੇ ਜਿਹੇ ਕਾਇਮ ਹੋ ਕੇ ਰਹਿਣਾ ਪੈਣਾ ਵਾ, ਥੋੜ੍ਹੀ ਜਿਹੀ ਚੁਸਤ ਚਲਾਕੀ ਤੁਹਾਡੇ ਵਿੱਚ ਜ਼ਰੂਰ ਹੋਣੀ ਚਾਹੀਦੀ ਆ, ਫੁਰਤੀਲਾਪਨ ਹੋਣਾ ਚਾਹੀਦਾ। ਚੁਸਤ ਚਲਾਕੀ ਦਾ ਮਤਲਬ ਇਹ ਨਹੀਂ ਕਿ ਕਿਸੇ ਨਾਲ ਆਪਾਂ ਮਾੜੀ ਕਰਨੀ ਆ, ਕਿਸੇ ਦਾ ਦਿਲ ਦੁਖਾਉਣਾ ਵਾ, ਕਿਸੇ ਨੂੰ ਧੋਖਾ ਦੇਣਾ ਵਾ, ਨਹੀਂ। ਤੁਹਾਡੇ ਕੰਮ ਦੇ ਵਿੱਚ ਜਿਹੜੀ ਚੁਸਤੀ ਹੋਵੇ ਤੇ ਉਹ ਕਿਵੇਂ ਸਮਾਰਟ ਸਮਾਰਟ ਤਰੀਕੇ ਦੇ ਨਾਲ ਤੁਸੀਂ ਕਿਵੇਂ ਸਾਰੇ ਜਿਹੜੇ ਉਲਝੇ ਹੋਏ ਕੰਮ ਉਹਨਾਂ ਨੂੰ ਸੁਲਝਾਉਣੇ, ਉਹਨੂੰ ਉਹ ਚਲਾਕੀ ਦੀ ਮੈਂ ਗੱਲ ਕਰ ਰਿਹਾ। ਉਹ ਚੁਸਤ ਚਲਾਕੀ ਤੁਹਾਡੇ ਕੰਮ ਦੇ ਵਿੱਚ ਦਿਖਣੀ ਚਾਹੀਦੀ ਹੈ ਜੀ। ਸੋ ਤਾਂ ਅੱਜ ਦੇ ਇਸ ਸਮੇਂ ਦੇ ਵਿੱਚ ਆਪਾਂ ਸਰਵਾਈਵ ਕਰ ਸਕਾਂਗੇ। ਢਹਿੰਦੀ ਕਲਾ ਦੇ ਵਿੱਚ ਬਿਲਕੁਲ ਨਹੀਂ ਰਹਿਣਾ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਵਾ। ਤੇ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ? ਬਾਬੇ ਦੇ ਲੜ ਲੱਗ ਸਕਦੇ ਹਾਂ। ਗੁਰਬਾਣੀ ਪੜ੍ਹੋ, ਜਿੱਥੇ ਵੀ ਤੁਹਾਡਾ ਟਰਸਟ ਆ, ਆਪਣੀ ਰੂਟੀਨ ਦਾ ਥੋੜ੍ਹਾ ਜਿਹਾ ਸਮਾਂ ਜ਼ਰੂਰ ਰੱਖੋ ਕਿ ਆਪਾਂ ਉਹਨਾਂ ਨੂੰ ਸਮਾਂ ਦਈਏ। ਸਾਡੇ ਕੋਲ ਗੁਰਬਾਣੀ ਬਹੁਤ ਵੱਡਾ ਖਜ਼ਾਨਾ ਵਾ, ਉਹਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਤੇ ਤੁਹਾਡੇ ਵਿੱਚ ਉਹ ਹੌਸਲਾ ਬਹੁਤ ਭਰੂਗੀ। ਤੇ ਹੋਰ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਜਦੋਂ ਰੱਬ ਨਾਲ ਜੁੜਦੇ ਹੋ, ਰੱਬ ਦਾ ਨਾਮ ਲੈਂਦੇ ਹੋ, ਤਾਂ ਇਹ ਸਾਰੀਆਂ ਜਿਹੜੀਆਂ ਗੱਲਾਂ ਤੁਹਾਡੇ ਵਿੱਚ ਆਪ ਮੁਹਾਰੇ ਆ ਜਾਂਦੀਆਂ ਨੇ। ਬਹੁਤ ਬਹੁਤ ਧੰਨਵਾਦ ਜੀ, ਤੇ ਮੈਨੂੰ ਉਮੀਦ ਆ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਚੰਗੀਆਂ ਲੱਗੀਆਂ ਤਾਂ ਅੱਗੇ ਸ਼ੇਅਰ ਕਰ ਦਿਓ। ਕੱਲ੍ਹ ਮਿਲਦਾ ਕੋਈ ਹੋਰ ਨਵੇਂ ਕਨਸੈਪਟ ਦੇ ਨਾਲ।